ਖਾਧੀ ਪੀਤੀ ਸੀ ਭਾਈ, ਮੈਨੇ ਵਾਲੀਆਂ ਖੋਹ ਲਈਆਂ।
ਕਿੰਨੇ?
ਤੇ ਮੈਨੂੰ ਬੁਲਾ ਵੀ ਰਹੇ ਸੀ ਘਰ ਦੇ, ਆ ਜਾ ਵੀ ਆ ਜਾ, ਕਹਿੰਦੇ ਮੈਨੇ ਜੀ। ਤੇ ਮੋਟਰਸਾਈਕਲ ਤੇ ਸੀ, ਨਾਨੀ ਪਿੱਛੇ ਬੈਠੀ ਸੀ, ਬਾ ਪੀਤੀ ਖਾਧੀ ਮੇਰੇ ਤੋਂ ਜੀ। ਚੱਦਰ, ਗਲੀਚੇ, ਮੈਟ, ਗੱਦੇ ਕਵਰ, ਸੋਫੇ, TV, table, fridge, washing machine, ਪੂਰਾ ਸੈੱਟ।
ਬੱਚੇ ਤੋਂ ਗਲਤੀ ਹੋ ਗਈ।
ਮੇਰੇ ਤੋਂ ਖਾਧੀ ਪੀਤੀ ਦੇ ਵਿੱਚ ਵਾਲੀਆਂ ਖੋਹ ਹੋ ਗਈਆਂ। ਇਹ ਬੋਲ ਇਸ ਨੌਜਵਾਨ ਦੇ ਨੇ ਜੋ ਕਿ ਤੁਹਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ, ਮੂੰਹ ਤੇ ਕੱਪੜਾ ਬੰਨਿਆ ਹੋਇਆ ਹੈ ਤੇ ਨਾਲ ਇਸ ਦੇ ਇੱਕ ਬਜ਼ੁਰਗ ਆਦਮੀ ਤੇ ਪਿੱਛੇ ਇੱਕ ਮਹਿਲਾ ਖੜੀ ਵੀ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ, ਜਿਨ੍ਹਾਂ ਨੇ ਕੱਪੜੇ ਦੇ ਨਾਲ ਮੂੰਹ ਢੱਕਿਆ ਹੋਇਆ ਹੈ। ਇਸ ਨੌਜਵਾਨ ਨੇ ਬਜ਼ੁਰਗ ਦੇ ਕੰਨਾਂ ਦੇ ਵਿੱਚੋਂ ਵਾਲੀਆਂ ਖੋਹੀਆਂ ਨੇ ਤੇ ਉਸ ਤੋਂ ਬਾਅਦ ਪਿੰਡ ਵਾਲਿਆਂ ਨੇ ਇਸ ਨੂੰ ਕਾਬੂ ਕਰ ਲਿਆ। ਜਲਾਲਾਬਾਦ ਦੇ ਪਿੰਡ ਅਮੀਰ ਖਾਸ ਸੜਕ ਦੇ ਕੰਢੇ ਪੈਦਲ ਜਾਰੀ ਬਜ਼ੁਰਗ ਦੇ ਕੰਨਾਂ ਦੇ ਵਿੱਚੋਂ ਮੋਟਰਸਾਈਕਲ ਤੇ ਸਵਾਰ ਨੌਜਵਾਨ ਨੇ ਵਾਲੀਆਂ ਖੋਹ ਲਈਆਂ। ਮੌਕੇ ਤੇ ਮੌਜੂਦ ਪਿੰਡ ਵਾਲਿਆਂ ਨੇ ਫੜ ਕੇ ਇਸ ਨੌਜਵਾਨ ਦੀ ਜੰਮ ਕੇ ਛਿੱਤਰ ਪਰੇਡ ਕੀਤੀ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਤੇ ਫਿਰ ਜਦੋਂ ਪੁਲਿਸ ਨੇ ਇਸ ਨੌਜਵਾਨ ਨੂੰ ਕਾਬੂ ਕੀਤਾ ਤਾਂ ਫਿਰ ਮੀਡੀਆ ਮੂਹਰੇ ਇਸ ਨੇ ਸਾਰੀ ਗੱਲਬਾਤ ਦੱਸੀ ਕਿ ਕਿਵੇਂ ਇਸ ਨੇ ਖਾਧੀ ਪੀਤੀ ਦੇ ਵਿੱਚ ਇਸ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਇਸ ਤੋਂ ਪਹਿਲਾਂ ਵੀ ਇਹ ਦੋ ਵਾਰਦਾਤਾਂ ਹੋਰ ਕਰ ਚੁੱਕਿਆ। ਆ ਸੁਣੋ ਇਸ ਮੁੰਡੇ ਦੇ ਮੂੰਹੋਂ ਕਿਵੇਂ ਉਸਨੇ ਇਸ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਫਿਰ ਬਾਅਦ ਦੇ ਵਿੱਚ ਮੀਡੀਆ ਮੂਹਰੇ ਆਪਣਾ ਇਲਜ਼ਾਮ ਜਿਹੜਾ ਉਹ ਕਬੂਲ ਲਿਆ।
ਨਹੀਂ।
ਇੱਥੇ ਕੀ ਕਰਦੇ ਹੋ ਤੁਸੀਂ?
ਇੱਧਰ ਵਿਆਹ ਦੇਖਣਾ ਸੀ, ਜਲਾਲਾਬਾਦ ਦੇ ਜਾ ਰਹੇ ਸੀ ਫਿਰੋਜ਼ਪੁਰ ਘਰ।
ਅੱਛਾ।
ਬਾ ਖਾਧੀ ਖਾਧੀ ਪੀਤੀ ਸੀ ਭਾਈ, ਮੈਨੇ ਵਾਲੀਆਂ ਖੋਹ ਲਈਆਂ।
ਪੁਲਿਸ ਨੇ ਕਿਉਂ ਫੜਿਆ ਤੁਹਾਨੂੰ?
ਕਿੰਨੇ?
ਤੇ ਮੈਨੂੰ ਬੁਲਾ ਵੀ ਰਹੇ ਸੀ ਘਰ ਦੇ, ਆ ਜਾ ਵੀ ਆ ਜਾ, ਕਹਿੰਦੇ ਮੈਨੇ ਜੀ।
ਅੱਛਾ।
ਤੇ ਮੋਟਰਸਾਈਕਲ ਤੇ ਸੀ, ਨਾਨੀ ਪਿੱਛੇ ਬੈਠੀ ਸੀ, ਬਾ ਪੀਤੀ ਖਾਧੀ ਮੇਰੇ ਤੋਂ ਹੀ ਕੰਮ ਹੋ ਗਿਆ।
ਅੱਗੇ ਵੀ ਖੋਹਣਾ ਹੁੰਦਾ ਹੈ?
ਨਹੀਂ, ਪਹਿਲੀ ਵਾਰ ਇੱਧਰ। ਪਹਿਲਾਂ ਵੀ ਕੇਸ ਕੀਤਾ।
ਪਹਿਲਾਂ ਕਿੰਨੇ ਪਰਚੇ ਨੇ ਤੇਰੇ ਤੇ?
ਮੇਰੇ ਤੇ ਪਹਿਲਾਂ ਤਿੰਨ ਵਾਰ ਪਰਚੇ।
ਹੈਂ?
ਤਿੰਨ ਪਰਚੇ ਜੀ।
ਉਹ ਕਾਹਦੇ ਨੇ?
ਉਹ ਕਾਹਦੇ ਨੇ?
ਉਹ ਨਾਸੀ ਬੀਬੀ।
ਉਹ ਵੀ ਖਾਧੀ ਪੀਤੀ ਵਾਲੀ ਨੇ?
ਨਹੀਂ, ਮੋਬਾਈਲ ਖੋਲਿਆ ਸੀ ਇੱਕ ਇੱਧਰ ਮੁੰਡਿਆਂ ਨਾਲ ਗਿਆ ਸੀ, ਬਸ ਫੜਿਆ ਗਿਆ ਉਹ ਵੀ।
ਨਾਲੇ ਗਈ ਨਾ, ਪਹਿਲੀ ਵਾਰੀ ਕੀਤਾ ਹੈ।
ਨਹੀਂ, ਮੋਬਾਈਲ ਖੋਤਾ ਸੀ ਮੁੰਡਿਆਂ ਨੇ ਨਾਲ ਤੇ ਮੇਰੇ ਸਿਰ ਪਾਤਾ ਸੀ।
ਨਹੀਂ, ਖਾਂਦਾ ਕੀ ਹੈ ਤੂੰ?
ਸਮਾਨ ਲੈਂਦਾ ਸੀ ਭਾਈ।
ਚਿੱਟਾ?
ਹਾਂਜੀ ਬਾਈ।
ਜਿਹੜੇ ਇੱਥੇ ਕਿੱਥੇ ਰਹਿੰਦੇ ਹੋ?
ਜਿਹੜੇ ਤੇਰੇ ਨਾਲ ਨੇ, ਇਹ ਵੀ ਨਾਲ ਸੀਗੇ ਉਦੋਂ?
ਬਸ।
ਨਹੀਂ ਜੀ, ਨਹੀਂ।
ਨਹੀਂ, ਜਦੋਂ ਵਾਲੀਆਂ ਖੋਹੀਆਂ ਤੁਸੀਂ ਇਹ ਨਾਲ ਸੀ?
ਹਾਂਜੀ।
ਮੋਟਰਸਾਈਕਲ ਕੌਣ ਚਲਾਉਂਦਾ ਸੀ?
ਅਸੀਂ ਨਹੀਂ ਸੀ ਜੀ।
ਮੋਟਰਸਾਈਕਲ ਕੌਣ ਚਲਾਉਂਦਾ ਸੀ?
ਹਾਂ, ਤੇ ਹੁਣ ਜਦ
ਜਦੋਂ ਤੁਸੀਂ ਪੁਲਿਸ ਨੇ ਤੁਹਾਨੂੰ ਫੜਿਆ?
ਹਾਂਜੀ, ਇਹ ਚਲਾਉਂਦੇ।
Pulsar motorcycle?
ਹਾਂਜੀ।
ਤੂੰ ਮਗਰ ਬੈਠਦਾ ਸੀ?
ਹਾਂਜੀ, ਮਗਰ ਸੀ।
ਤੁਹਾਡੀ ਰਾਏ ਤਾਂ ਹੈਗੀ ਸੀ ਸਾਰਿਆਂ ਦੀ?
ਨਹੀਂ, ਬਾਜਾ ਮਾਰਨ ਦੇ ਸੀ, ਪਰ ਮੈਂ ਬਸ ਖਾਧੀ ਪੀਤੀ ਜੀ ਮੈਂ
ਤੁਹਾਡੀ ਪਲੈਨਿੰਗ ਸੀ, ਮੋਟਰਸਾਈਕਲ ਤਾਂ ਇੱਕੋ ਹੀ ਸੀ ਨਾ?
ਮੋਟਰਸਾਈਕਲ ਕੋਈ।
ਪਲੈਨਿੰਗ ਤੋਂ ਬਿਨਾਂ ਥੋੜ੍ਹਾ ਤੁਸੀਂ।
ਬਾਥਰੂਮ ਕਰਨ ਲੱਗਿਆ ਸੀ ਸਰ, ਉਹ ਨਸ਼ੇ 'ਚ ਪੈ ਗਿਆ।
ਇੱਥੇ ਕਿੱਥੇ ਆਏ ਸੀ ਤੁਸੀਂ?
ਇਹਦੇ ਜਲਾਲਾਬਾਦ ਆਏ ਸੀ ਰਿਸ਼ਤੇਦਾਰੀ।
ਕਿਹੜਾ ਰਿਸ਼ਤੇਦਾਰ ਕੌਣ ਨੇ ਇੱਥੇ?
ਇਹਦੇ ਨਾਲ ਹੀ ਲਾਗੇ ਬਰਾਤ ਵਿਆਹ ਸੀ।
ਹਾਂ, ਕਿੱਥੋਂ ਦੇ ਰਹਿਣ ਵਾਲੇ, ਕਿੱਥੋਂ ਦੇ ਹੋ? ਪਿੰਡ ਕਿਹੜਾ ਤੁਹਾਡਾ?
ਆਪਣਾ ਰੋਪੜ ਭਾਜੀ।
ਰੋਪੜ? ਰੋਪੜ ਤੋਂ ਮੋਟਰਸਾਈਕਲ ਤੇ ਆਏ ਸੀ ਇੱਥੇ?
ਨਹੀਂ, ਫਿਰੋਜ਼ਪੁਰ ਸੀ ਆਪਾਂ ਇੱਥੇ ਰਹੇ।
ਅੱਛਾ।
ਜੀ ਭਾਈ।
ਫਿਰੋਜ਼ਪੁਰੋਂ ਮੋਟਰਸਾਈਕਲ?
ਮੋਟਰਸਾਈਕਲ ਤੁਹਾਡਾ ਆਉਂਦਾ ਹੈ?
ਹਾਂਜੀ ਭਾਈ।
ਹਾਂਜੀ, ਕਿਸ਼ਤਾਂ ਤੇ ਲਿਆ ਤਾ।
ਅੱਛਾ।
ਜਿਹੜੇ ਤਿੰਨ ਪਰਚੇ ਨੇ, ਕਿਹੜੇ ਕਿਹੜੇ ਥਾਣੇ ਦਰਜ ਨੇ ਤੇਰੇ?
ਜਲੰਧਰ।
ਤਿੰਨੇ ਜਲੰਧਰ ਦੇ ਦਰਜ ਨੇ?
ਗੁਰਦਾਸਪੁਰ।
ਤੁਹਾਡੇ ਤੇ ਵੀ ਪਹਿਲਾਂ ਕੋਈ ਪਰਚਾ ਹੈ?
ਨਹੀਂ ਸਰ।
ਹੱਥ ਪਿੱਛੇ। ਅੱਛਾ।
ਮੈਂ ਤਾਂ ਪਹਿਲੀ ਦਫਾ ਇੱਧਰ ਨੂੰ ਆਇਆ ਸੀ ਜਰਾ।
ਮੋਟਰਸਾਈਕਲ ਚਲਾਉਂਦੇ ਤੁਸੀਂ ਸੀ?
ਹਾਂਜੀ, ਮੋਟਰਸਾਈਕਲ ਚਲਾ ਰਹੇ ਸੀ।
ਨਹੀਂ, ਜਦੋਂ ਪਿੰਡ ਦੇ ਤੁਹਾਡੇ ਮਗਰ ਬੰਦੇ ਲੱਗੇ, ਤੁਸੀਂ ਮੋਟਰਸਾਈਕਲ ਰੋਕਿਆ ਨਹੀਂ ਫਿਰ ਵੀ ਗੱਡੀ ਨਹੀਂ ਰੋਕਿਆ
ਰੋਕਿਆ ਸਾਰਾ ਸੀ। ਰੋਕਿਆ ਤੇ ਮੁੜ ਕੇ ਸਾਨੂੰ ਢਾਹ ਬੈਠੇ, ਉਦੋਂ ਢਾਹ ਬੈਠੇ।
ਨਹੀਂ, ਉਹਨਾਂ ਨੇ ਗੱਡੀ ਲਾਈ ਅੱਗੇ ਤਾਂ ਰੋਕਿਆ।
ਨਹੀਂ, ਜਦੋਂ ਕਹਿੰਦੇ ਸਾਨੂੰ ਰੁਕ ਜਾਓ, ਸ਼ਰਾਬ ਸੀ ਮੇਰੇ ਪੀਤੀ ਦੀ, ਉਹ ਮੇਰੇ ਕੋਲ ਮੋਟਰਸਾਈਕਲ ਲੱਗਾ, ਮੈਂ ਡਿੱਗ ਗਿਆ।
ਜਿਹੜੀ ਕੈਮਰੇ ਦੀ ਫੁਟੇਜ ਆਉਂਦੇ ਤੇ ਤੁਸੀਂ ਬੜਾ ਮੋਟਰਸਾਈਕਲ ਤੇਜ਼ ਭਜਾਈ ਜਾਂਦੇ ਸੀ, ਰੋਕਿਆ ਨਹੀਂ
ਨਹੀਂ ਸਰ।
ਕੰਮ ਕੀ ਕਰਦੇ ਹੋ? ਕੀ ਕੰਮ ਕਰਦੇ ਹੋ?
ਮੈਂ ਜੀ, ਅਸੀਂ ਚੱਦਰ ਚੁੱਦਰ ਵੇਚ ਰਹੇ ਹਾਂ।
ਚਾਦਰਾਂ ਵੇਚਣੇ ਅਸੀਂ, ਕੱਪੜਾ ਕੁਪੜਾ ਵੇਚ।
ਚਾਦਰ, ਦਲੀਚੇ, ਮੈਟ, ਗੱਦੇ, ਕਵਰ, ਸੋਫੇ, TV, table, fridge, washing machine, ਪੂਰਾ ਸੈੱਟ।
ਬੱਚੇ ਤੋਂ ਗਲਤੀ ਹੋ ਗਈ ਜੀ, ਕੀ ਕਰਨਾ ਵੀ।
ਤੇ ਨਾਲ ਫਿਰ ਪਾਰਟ ਟਾਈਮ ਇਹ ਕੰਮ ਕਰ ਲੈਂਦੇ ਹੋ?
ਨਹੀਂ ਭਾਜੀ, ਬਸ ਕੀ ਹੈ, ਸਮਾਨ ਪੀਣ ਲੱਗ ਪਏ, ਗੰਦੇ ਕੰਮਾਂ ਚ ਰਲ ਗਏ ਭਾਈ।
ਇਹ ਸਾਈਡ ਬਿਜ਼ਨਸ ਹੈ ਫਿਰ ਤੁਹਾਡਾ?
ਨਹੀਂ ਭਾਜੀ, ਵੈਸੇ ਸ਼ਾਇਦ ਮੇਰੇ
ਤੁਸੀਂ ਵੀ ਕੋਈ ਨਸ਼ਾ ਕਰਦੇ ਜੇ?
ਨਹੀਂ ਸਰ, ਮੈਂ ਦਾਰੂ ਪੀਂਦਾ ਸਰ।
ਠੀਕ ਹੈ।
ਓਕੇ।
ਸੋ ਮੌਕੇ ਤੇ ਮੌਜੂਦ ਪਿੰਡ ਵਾਲਿਆਂ ਨੇ ਫੜ ਕੇ ਨੌਜਵਾਨ ਦੀ ਛਿੱਤਰ ਪਰੇਡ ਕੀਤੀ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਪੁਲਿਸ ਨੇ ਆਪਣੀ ਕਾਰਵਾਈ ਕਰਕੇ ਇਸ ਦੀ ਸਾਰੀ ਜਾਣਕਾਰੀ ਪ੍ਰੈਸ ਕਾਨਫਰੰਸ ਰਾਹੀਂ ਵੀ ਦਿੱਤੀ ਹੈ ਤੇ ਮਾਮਲੇ ਦੀ ਅੱਗੇ ਹੋਰ ਜਾਂਚ ਚੱਲ ਰਹੀ ਹੈ। ਜਲਾਲਾਬਾਦ ਤੋਂ ਅਰਵਿੰਦਰ ਤਨੇਜਾ ਦੀ ਰਿਪੋਰਟ, daily post Punjabi.